ਮੇਰੇ ਨਾਲ ਫੇਸਬੁੱਕ ਤੇ ਕਾਫੀ ਟਾਈਮ ਤੋਂ ਇੱਕ ਭਾਈ ਸਾਹਿਬ ਐਡ ਨਹੀਂ ਜਸਵੀਰ ਸਿੰਘ ਮੈਂ ਬਹੁਤ ਹੱਥ ਜੋੜ ਕੇ ਨਿਮਰਤਾ ਸਹਿਤ ਉਹਨਾਂ ਨੂੰ ਬੇਨਤੀ ਕੀਤੀ ਕਿ ਬਾਈ ਜੀ ਮੈਂ ਤੁਹਾਨੂੰ ਕਦੇ ਤਾਇਆ ਜੀ ਜਾਂ ਚਾਚਾ ਜੀ ਸਮਝਿਆ ਸੀ ਇਸ ਕਰਕੇ ਮੈਂ ਤੁਹਾਨੂੰ ਮਾਂ ਭੈਣ ਦੀਆਂ ਗਾਲਾਂ ਨਹੀਂ ਕੱਢ ਸਕਦੀ ਮੈਂ ਆਪਣੀ ਜ਼ੁਬਾਨ ਗੰਦੀ ਨਹੀਂ ਕਰ ਸਕਦੀ ਔਰ ਉਹਨਾਂ ਨੇ ਹਮੇਸ਼ਾ ਕਹਿਣਾ ਤੂੰ ਮੇਰੀ ਬੇਟੀ ਆ ਤੂੰ ਮੇਰੀ ਧੀ ਆ ਕਿਉਂ ਜਿਹੜਾ ਬੰਦਾ ਗਾਤਰਾ ਪਾ ਕੇ ਦਾੜੀ ਪ੍ਰਕਾਸ਼ ਆ ਸਾਬਤ ਸੁਰਤ ਸੇਕਲਾ ਕਰਿਆ ਸੀ ਮੈਨੂੰ 2.5 ਸਾਲ ਤੋਂ ਔਰ ਕੱਲ ਮੈਨੂੰ ਬੇहद ਅਫਸੋਸ ਹੋਇਆ ਜਦੋਂ ਉਹਨਾਂ ਨੇ ਮੈਨੂੰ ਫੋਨ ਕਰਕੇ ਇਹ ਗੱਲ ਕਹੀ ਕਿ ਸਾਡਾ ਜਿਹੜਾ ਇੱਕ ਮਿਸ਼ਨ ਆ ਬੇਟਾ ਅਸੀਂ ਬੇਨੂੰ ਉਸ ਮਿਸ਼ਨ ਚ ਸ਼ਾਮਿਲ ਕਰਨਾ ਚਾਹੁੰਦੇ ਆ ਸਾਡੇ ਮਿਸ਼ਨ ਦੇ ਵਿੱਚ ਇਹ ਆ ਕਿ ਜਿਹੜੇ ਲੋਕ ਅ ਅਟਰੈਕਟਿਵ ਨੇ ਲੋਕਾਂ ਨਾਲ ਜਿਨ੍ਹਾਂ ਦੇ ਵਿੱਚ ਸਹਿਚਾਰ ਆ ਜਾਂ ਜਿਹੜੇ ਲੋਕਾਂ ਨੂੰ ਆਪਣੇ ਨਾਲ ਜੋੜ ਸਕਦੇ ਨੇ ਉਹਨਾਂ ਲੋਕਾਂ ਨੂੰ ਇਕੱਠਾ ਕੀਤਾ ਜਾਵੇ ਇੰਨਸ ਆਪਣੇ ਪਰਿਵਾਰ ਦੇ ਆਪਣੇ ਖਾਨਦਾਨ ਦੇ ਲੋਕ ਸ਼ਹੀਦ ਕਰਾ ਕੇ ਜੇ 30 ਲੱਖ ਸਲਾਨਾ ਪੈਕੇਜ ਦੇ ਪਰਮਿੰਦਰ ਖਹਿਰਾ ਵਿਕ ਜੇ ਤਾਂ ਲੱਖ ਲਾਂ ਤਾਂ ਮੇਰੇ ਜੰਮਨ ਤੇ ਇਸ ਕਰਕੇ ਸਾਡਾ ਮਿਸ਼ਨ ਇਹ ਚਾਹੁੰਦਾ ਕਿ ਤੁਸੀਂ ਸਾਡੇ ਲਈ ਕੰਮ ਕਰੋ ਸਾਡੇ ਲਈ ਜੌਬ ਕਰੋ ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਉਸ ਬੰਦੇ ਦਾ ਗੋਲੀ ਮਾਰਾਂ ਉਹਦੇ ਸਿਰ 'ਚ ਕੁਛ ਮਾਰਾਂ ਜਾਂ ਆਪਣਾ ਫੋਨ ਕੰਦਨਾ ਮਾਰਾਂ ਅੱਜ ਤੋਂ 2.5 ਸਾਲ ਪਹਿਲਾਂ ਮੈਂ ਇੱਕ ਇਹਨਾਂ ਦੇ ਵਿਰੋਧ ਦੇ ਵਿੱਚ ਪੋਸਟ ਪਾਈ ਸੀ ਵੀ ਇਹ ਲੋਕ ਅਮਰ ਵੇਲ ਵਾਂਗੂੰ ਵਧ ਗਏ ਔਰ ਉਹ ਬੰਦਾ ਮੈਨੂੰ ਕਹਿ ਰਿਹਾ ਕਿ ਸਟਾਰਟਿੰਗ ਤੁਹਾਨੂੰ 30 ਲੱਖ ਸਾਲਾਨਾ ਪੈਕੇਜ ਤੋਂ ਕਰਾਂਗੇ ਇਹ ਲੋਕ ਤੁਹਾਡੀ ਜਾਨੀਰ ਇਸ ਹੱਦ ਤੱਕ ਖਰੀਦ ਲੈਂਦੇ ਨੇ ਪੈਸੇ ਸੁੱਟ ਕੇ ਕਿ ਸਾਨੂੰ ਪਤਾ ਵੀ ਨਹੀਂ ਲੱਗਦਾ ਸਾਡੀ সনਾਤਨ ਧਰਨਾ ਦੁਸ਼ਮਣਾਂ ਸੀ ਉਹਨਾਂ ਨਾਲ ਲੜੀ ਜਾਂਦੇ ਆ ਉਹਨਾਂ ਦੀ ਮੁਸਲਮਾਨਾਂ ਨਾਲ ਦਸ਼ਮਣੀ ਉਹ ਮੁਸਲਮਾਨਾਂ ਨਾਲ ਲੜੀ ਜਾਂਦੇ ਆ ਅਸੀਂ ਦੋਹਾਂ ਨਾਲ ਲੜੀ ਜਾਂਦੇ ਆ ਕਦੇ ਬੇਕਾਰਨ ਹਿੰਦੂਆਂ ਨਾਲ ਲੜ ਲਿਆ ਕਦੇ ਮੁਸਲਮਾਨਾਂ ਨਾਲ ਲੜ ਲਿਆ ਤੁਸੀਂ ਇੱਕ ਗੱਲ ਯਾਦ ਰੱਖਿਓ ਮੇਰੀ ਮੈਂ ਅੱਗੇ ਵੀ ਪੋਸਟ ਪਾਈ ਸੀ ਉਹਦਾ ਵਿਰੋਧ ਹੋਇਆ ਸੀ ਕਿ ਗੁਰੂ ਨਾਨਕ ਨੇ ਸਾਂਝੀ ਵਾਲਤਾ ਦੀ ਗੱਲ ਕੀਤੀ ਆ ਤੁਸੀਂ ਤੁਸੀਂ ਨਫ਼ਰਤ ਫੈਲਾਉਂਦੇ ਆ ਜੇ ਅਸੀਂ ਆਪਣੀਆਂ ਨਿੱਜੀ ਰੰਜਿਸ਼ਾਂ ਛੱਡ ਕੇ ਇਹਨਾਂ ਦੇ ਖਿਲਾਫ ਨਾ ਲੜੇ ਨਾ ਤੇ ਪਤਾ ਹੀ ਨਹੀਂ ਕਿ ਕਿੰਨੇ ਕੁ ਤੁਹਾਡੇ ਚੰਗੇ ਚੰਗੇ ਤੁਹਾਡੇ ਬੋਲਣ ਵਾਲੇ ਤੁਹਾਡੇ ਸਟੇਜੀ ਬੁਲਾਰੇ ਇਹਨਾਂ ਖਰੀਦ ਲੈਣੇ ਆ। ਔਰ ਮੈਂ ਤੁਹਾਨੂੰ 2.5 ਸਾਲ ਤੋਂ ਆਬਜ਼ਰਵ ਕਰ ਰਿਹਾ ਸੀ ਕਿ ਸਾਡਾ ਮਿਸ਼ਨ ਕਹਿੰਦਾ ਸੀ ਕਿ ਇਹ ਮੈਡਮ ਬਹੁਤ ਪ੍ਰਭਾਵਸ਼ਾਲੀ ਆ ਇਹਨਾਂ ਦੀ ਗੱਲ ਲੋਕ ਸੁਣਦੇ ਆ ਇਹਨਾਂ ਦੀ ਗੱਲ ਲੋਕ ਮੰਨਦੇ ਆ ਇਹਨਾਂ ਨੂੰ ਆਪਣਾ ਬਣਾ ਲਿਆ ਜਾਵੇ ਬ੍ਰਾਂਡ। ਉਹ ਬੰਦਾ ਮੈਨੂੰ ਇਹ ਗੱਲ ਕਹਿ ਰਿਹਾ ਕਿ ਤੁਸੀਂ ਬੇਸ਼ੱਕ ਸਿੱਖ ਰਹੋ ਫਿਰ ਕੀ ਆ? ਇਹਨੂੰ ਨੌਕਰੀ ਸੁਣ ਕੇ ਕਰ ਲੋ। ਉਹਨਾਂ ਦੀ ਸੋਚ ਵੇਖੋ ਕਿ ਸਹੱਦ ਤੱਕ ਗਿਰੀ ਹੋਈ ਆ ਸਿੱਖਾਂ ਨੂੰ ਸਿੱਖਾਂ ਦੇ ਚੰਗੇ ਬਲਾਰਿਆਂ ਨੂੰ ਚੰਗੇ ਵਕਤਾ ਨੂੰ ਚੰਗੇ ਸਰੋਤਿਆਂ ਨੂੰ ਖਰੀਦਿਆ ਜਾ ਰਿਹਾ ਤੁਸੀਂ ਸਟੇਜਾਂ ਦੇ ਉੱਤੇ ਤੰਤਰ ਮੰਤਰ ਵਿਖਾ ਕੇ ਤੁਸੀਂ ਮੁਰਦੇ ਜਿਉਂਦੇ ਕਰਨ ਦੀ ਐਕਟਿੰਗ ਕਰ ਕਰਕੇ ਲੋਕਾਂ ਨੂੰ ਮੂਰਖ ਬਣਾ ਕੇ ਆਪਣੇ ਨਾਲ ਜੋੜ ਰਹੇ ਆ ਇਹਨਾਂ ਲੋਕਾਂ ਨੇ ਇਸ ਹੱਦ ਤੱਕ ਸਾਡੀਆਂ ਜੜਾਂ 'ਚ ਬੈਠ ਜਾਣਾ ਵਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਨਾ ਸਿੱਖ ਰਹਿਣਾ ਨਾ ਅਸੀਂ Hindu ਰਹਿਣਾ ਨਾ ਮੁਸਲਮਾਨ ਰਹਿਣਾ ਚਲੋ ਮੈਂ ਇੱਕ ਨਈ ਵਿਕਾਉ ਮੈਂ ਨਹੀਂ ਵਿਕੀ ਪਰ ਪਤਾ ਨਹੀਂ ਮੇਰੇ ਵਰਕੇ ਕਿੰਨੇ ਖਰੀਦਲੇ ਹੋਣਗੇ ਉਹਨਾਂ ਨੇ ਪਰ ਪਤਾ ਨਹੀਂ ਮੇਰੇ ਵਰਕੇ ਕਿੰਨੇ ਖਰੀਦਲੇ ਹੋਣਗੇ ਉਹਨਾਂ ਨੇ ਬਾਈਗੁਰ ਚਿੱਕਾ ਖਾਲਸਾ ਬਾਈਗੁਰ ਜਿੱਕੀ ਫਤੇ ਮੈਂ ਪਰਮਿੰਦਰ ਕੌਰ ਖਹਿਰਾ ਜਿਹੜੇ ਲੋਕ ਮੇਰੇ ਨਾਲ ਜੁੜੇ ਹੋਏ ਨੇ ਉਹ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਮੈਂ ਨਾ ਇੱਕ ਬਹੁਤ ਜ਼ਰੂਰੀ ਗੱਲ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਕਿਉਂਕਿ ਮੈਨੂੰ ਅਫਸੋਸ ਵੀ ਹੋਇਆ ਉਸ ਗੱਲ ਦਾ ਮੈਂ ਇੱਕ ਫੰਕਸ਼ਨ ਤੋਂ ਆਈਆਂ ਵਾਪਸ ਤੇ ਮੈਂ ਸੋਚਿਆ ਕਿ ਤੁਹਾਨੂੰ ਸਾਰਿਆਂ ਨੂੰ ਉਹਦੇ ਬਾਰੇ ਦੱਸਾਂ ਮੇਰੇ ਨਾਲ ਫੇਸਬੁੱਕ ਤੇ ਕਾਫੀ ਟਾਈਮ ਤੋਂ ਇੱਕ ਭਾਈ ਸਾਹਿਬ ਐਡ ਨੇ ਜਸਵੀਰ ਸਿੰਘ ਆ ਕਾਫੀ ਗੁਰਸੇਖ ਬੰਦੇ ਲੱਗਦੇ ਸੀ ਉਹ ਮੈਨੂੰ ਵੇਖਣ ਨੂੰ ਤੇ ਉਹਨਾਂ ਨਾਲ ਥੋੜੀ ਸਾਝ ਸੀ 2-2.5 ਸਾਲ ਤੋਂ ਮੇਰੇ ਨਾਲ ਫੇਸਬੁੱਕ ਤੇ ਨੇ ਬਜ਼ੁਰਗ ਨੇ ਪੜੇ ਲਿਖੇ ਨੇ ਡਾਕਟਰ ਨੇ ਪੀ ਐਚ ਡੀ ਨੇ ਉਹਦਾ ਕਰਕੇ ਉਹਨਾਂ ਨਾਲ ਕਾਫੀ ਜਿਵੇਂ ਕਹਿ ਲੋ ਸ਼ਬਦਾਂ ਦੀ ਸਾਝ ਸੀ ਔਰ ਉਹਨਾਂ ਨੇ ਹਮੇਸ਼ਾ ਕਹਿਣਾ ਤੂੰ ਮੇਰੀ ਬੇਟੀ ਆ ਤੂੰ ਮੇਰੀ ਧੀ ਆ ਤੇ ਕੋਈ ਵੀ ਗੱਲ ਹੋਵੇ ਤੁਸੀਂ ਮੈਨੂੰ ਦੱਸਿਆ ਕਰੋ ਮੈਂ ਪ੍ਰੋਬਲਮ ਤੁਹਾਡੀ ਹਰ ਸੋਲਵ ਕਰੂੰਗਾ ਪੁੱਤ ਵਗੈਰਾ ਵਗੈਰਾ ਤਖੱਲਸ ਵਰਤਨੇ ਨਵੀਂ ਨਵੀਂ ਕੱਲ ਮੈਨੂੰ ਬੇਹੱਦ ਅਫਸੋਸ ਹੋਇਆ ਜਦੋਂ ਉਹਨਾਂ ਨੇ ਮੈਨੂੰ ਫੋਨ ਕਰਕੇ ਇਹ ਗੱਲ ਕਹੀ ਕਿ ਸਾਡਾ ਜਿਹੜਾ ਇੱਕ ਮਿਸ਼ਨ ਆ ਬੇਟਾ ਅਸੀਂ ਤੇਨੂੰ ਉਸ ਮਿਸ਼ਨ ਚ ਸ਼ਾਮਿਲ ਕਰਨਾ ਚਾਹੁੰਦੇ ਆ ਤੇ ਮੈਂ ਕਿਹਾ ਵੀ ਬਾਈ ਜੀ ਕਿਹੜਾ ਮਿਸ਼ਨ ਤੁਸੀਂ ਮੈਨੂੰ ਮਤਲਬ ਕਿ ਇਹਦੇ ਬਾਰੇ ਕੁਝ ਦੱਸੋ ਮੈਨੂੰ ਕੁਝ ਨਹੀਂ ਸਮਝਾਈ ਤੁਹਾਡੀ ਗੱਲ ਕਹਿੰਦੇ ਕਿ ਬੇਸਿਕਲੀ ਮੈਂ ਇੱਕ ਮਿਸ਼ਨਰੀ ਈਸਾਈ ਆ ਤੇ ਪੰਜਾਬ ਦੇ ਵਿੱਚ ਮੈਨੂੰ ਭੇਜਿਆ ਗਿਆ ਵਾ ਸਿੱਖ ਬਣਾ ਕੇ ਕਹਿੰਦੇ ਤੂੰ ਮੇਰੀ ਧੀ ਆ ਮੈਂ ਤੈਨੂੰ ਤੇਰੇ ਨਾਲ ਮੇਰਾ ਆਪਣਾ ਪਾਣਾ ਮੈਂ ਤੈਨੂੰ ਤਾਂ ਕਰਕੇ ਇਹ ਗੱਲ ਦੱਸਣਾ ਚਾਹੁੰਨਾ ਵਾ ਕਿ ਸਾਡੇ ਮਿਸ਼ਨ ਦੇ ਵਿੱਚ ਇਹ ਆ ਕਿ ਜਿਹੜੇ ਲੋਕ ਅ ਅਟਰੈਕਟਿਵ ਨਹੀਂ ਲੋਕਾਂ ਨਾਲ ਜਿਨ੍ਹਾਂ ਦੇ ਵਿੱਚ ਸਹਿਚਾਰ ਆ ਜਾਂ ਜਿਹੜੇ ਲੋਕਾਂ ਨੂੰ ਆਪਣੇ ਨਾਲ ਜੋੜ ਸਕਦੇ ਨੇ ਉਹਨਾਂ ਲੋਕਾਂ ਨੂੰ ਇਕੱਠਾ ਕੀਤਾ ਜਾਵੇ। ਨੰਬਰ 2 ਤੇ ਅਸੀਂ ਇਹ ਚੀਜ਼ ਦੇਖਦੇ ਹਾਂ ਕਿ ਉਹ ਬੰਦਾ ਪੜਿਆ ਲਿਖਿਆ ਹੋਵੇ। ਉਹ ਤਰਕ ਨਾਲ ਗੱਲ ਕਰ ਸਕੇ ਸਟੇਜ ਦੇ ਉੱਤੇ। ਸਟੇਜ ਦਾ ਚੰਗਾ ਬਲਾਰਾ ਹੋਵੇ। ਇਹ ਕੁਆਲਿਟੀਆਂ ਅਸੀਂ ਤੁਹਾਡੇ 'ਚ ਦੇਖੀਆਂ ਨੇ ਤਿੰਨੇ। ਇਸ ਕਰਕੇ ਸਾਡਾ ਮਿਸ਼ਨ ਇਹ ਚਾਹੁੰਦਾ ਕਿ ਤੁਸੀਂ ਸਾਡੇ ਲਈ ਕੰਮ ਕਰੋ, ਸਾਡੇ ਲਈ ਜੌਬ ਕਰੋ। ਮੈਂ ਕਹਾਂ ਵੀ ਕੀ ਜੌਬ ਹੋਊਗੀ? ਤੇ ਇਹਨਾਂ ਲੋਕਾਂ ਦੇ ਵਿੱਚ ਇਸਾਈ ਤਰੰੁਦਾ ਪ੍ਰਚਾਰ ਕਰਨਾ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਉਸ ਬੰਦੇ ਦਾ ਗੋਲੀ ਮਾਰਾਂ ਉਹਦੇ ਸਿਰ 'ਚ ਕੁਛ ਮਾਰਾਂ ਜਾਂ ਆਪਣਾ ਫੋਨ ਕੰਦ ਨਾ ਮਾਰਾਂ ਅੱਜ ਤੋਂ 2.5 ਸਾਲ ਪਹਿਲਾਂ ਮੈਂ ਇੱਕ ਇਹਨਾਂ ਦੇ ਵਿਰੋਧ ਦੇ ਵਿੱਚ ਪੋਸਟ ਪਾਈ ਸੀ ਵੀ ਇਹ ਲੋਕ ਅਮਰ ਵੇਲ ਵਾਂਗੂ ਵਧ ਗਏ ਅਸੀਂ ਆਪਣੀਆਂ ਪੱਗਾਂ ਲਾ ਲੈਣੇ ਆ ਅਸੀਂ ਆਪਣੀਆਂ ਰਾਜਗੱਦੀਆਂ ਲਈ ਲੜਦੇ ਲੜਦੇ ਇੰਨੇ ਗਰਕ ਜਾਂਦੇ ਆ ਕਿ ਸਾਨੂੰ ਧਰਮ ਨਾਲ ਕੋਈ ਵਾਸਤਾ ਨਹੀਂ ਰਹਿੰਦਾ ਅਸੀਂ ਆਪਣੇ ਨਿੱਜੀ ਜਿਹੜੇ ਸਾਡੇ ਫਾਦ ਨੇ ਨਹੀਂ ਜੀ ਸਾਡੇ ਫਾਇਦੇ ਨਹੀਂ ਉਹਨਾਂ ਲਈ ਅਸੀਂ ਅੱਗੇ ਆ ਜਾਂਦੇ ਹਾਂ ਕੀ ਇਹਨਾਂ ਲੋਕਾਂ ਦਾ ਕੋਈ ਸਾਰਥਕ ਹੱਲ ਨਹੀਂ ਹੋਣਾ ਚਾਹੀਦਾ ਮੈਂ ਬਹੁਤ ਹੱਥ ਜੋੜ ਕੇ ਨਿਮਰਤਾ ਸਹਿਤ ਉਹਨਾਂ ਨੂੰ ਬੇਨਤੀ ਕੀਤੀ ਕਿ ਬਾਈ ਜੀ ਮੈਂ ਤੁਹਾਨੂੰ ਕਦੇ ਤਾਇਆ ਜੀ ਜਾਂ ਚਾਚਾ ਜੀ ਸਮਝਿਆ ਸੀ ਇਸ ਕਰਕੇ ਮੈਂ ਤੁਹਾਨੂੰ ਮਾਂ ਭੈਣ ਦੀਆਂ ਗਾਲਾਂ ਨਹੀਂ ਕੱਢ ਸਕਦੀ ਮੈਂ ਆਪਣੀ ਜ਼ੁਬਾਨ ਗੰਦੀ ਨਹੀਂ ਕਰ ਸਕਦੀ ਔਰ ਹੁਣ ਕਿਰਪਾ ਕਰਕੇ ਆਪਣੀ ਗੰਦੀ ਜ਼ੁਬਾਨ ਨੂੰ ਇੱਥੇ ਬੰਦ ਕਰ ਲਓ ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ ਔਰ ਉਹ ਬੰਦਾ ਮੈਨੂੰ ਕਹਿ ਰਿਹਾ ਕਿ ਸਟਾਰਟਿੰਗ ਤੁਹਾਨੂੰ 30 ਲੱਖ ਸਾਲਾਨਾ ਪੈਕੇਜ ਤੋਂ ਕਰਾਂਗੇ 2.5 ਲੱਖ ਰੁਪਿਆ ਇੱਕ ਮਹੀਨੇ ਦਾ ਸੈਲਰੀ ਬਣਦੀ ਆ ਉਹ ਇਹ ਲੋਕ ਤੁਹਾਡੀ ਜਾਨੀਰ ਇਸ ਹੱਦ ਤੱਕ ਖਰੀਦ ਲੈਂਦੇ ਨੇ ਪੈਸੇ ਸੁੱਟ ਕੇ ਕਿ ਸਾਨੂੰ ਪਤਾ ਵੀ ਨਹੀਂ ਲੱਗਦਾ ਪਰਮਿੰਦਰ گورਖੇਰਾ ਵਿਕਾਉ ਨਹੀਂ ਸੀ ਉਹ ਵਿਕੀ ਨਹੀਂ ਉਹ ਵੇਖ ਵੀ ਨਹੀਂ ਸਕਦੀ ਕਿਉਂਕਿ ਇੰਨੇ ਆਪਣੇ ਪਰਿਵਾਰ ਦੇ ਆਪਣੇ ਖਾਨਦਾਨ ਦੇ ਲੋਕ ਸ਼ਹੀਦ ਕਰਾ ਕੇ ਜੇ 30 ਲੱਖ ਸਲਾਨਾ ਪੈਕੇਜ ਦੇ ਪਰਮਿੰਦਰ ਖਹਿਰਾ ਵਿਕ ਜੇ ਤਾਂ ਲੱਖ ਲਾਂ ਤਾਂ ਮੇਰੇ ਜੰਮਨ ਤੇ ਪਰ ਉਹਨਾਂ ਲੋਕਾਂ ਦਾ ਕੀ ਜਿਹੜੇ ਵਿਕ ਜਾਂਦੇ ਆ ਉਹਨਾਂ ਲੋਕਾਂ ਦਾ ਕੀ ਕਿਰਪਾ ਕਰਕੇ ਸਨਾਤਨੀਏ ਸਾਡੀ ਸਨਾਤਨ ਧਰਨਾ ਦੁਸ਼ਮਣੀ ਅਸੀਂ ਉਹਨਾਂ ਨਾਲ ਲੜੀ ਜਾਂਦੇ ਆ ਉਹਨਾਂ ਦੀ ਮੁਸਲਮਾਨਾਂ ਨਾਲ ਦੁਸ਼ਮਣੀ ਉਹ ਮੁਸਲਮਾਨਾਂ ਨਾਲ ਲੜੀ ਜਾਂਦੇ ਆ ਅਸੀਂ ਦੋਹਾਂ ਨਾਲ ਲੜੀ ਜਾਂਦੇ ਆ ਕਦੇ ਬੇਕਾਰਨ ਹਿੰਦੂਆਂ ਨਾਲ ਲੜ ਲਿਆ ਕਦੇ ਮੁਸਲਮਾਨਾਂ ਨਾਲ ਲੜ ਲਿਆ ਤੁਸੀਂ ਇੱਕ ਗੱਲ ਯਾਦ ਰੱਖਿਓ ਮੇਰੀ ਮੈਂ ਅੱਗੇ ਵੀ ਪੋਸਟ ਪਾਈ ਸੀ ਉਹਦਾ ਵਿਰੋਧ ਹੋਇਆ ਸੀ ਕਿ ਗੁਰੂ ਨਾਨਕ ਨੇ ਸਾਂਝੀ ਵਾਲਤਾ ਦੀ ਗੱਲ ਕੀਤੀ ਆ ਤੁਸੀਂ ਤੁਸੀਂ ਨਫ਼ਰਤ ਫੈਲਾਉਨੇ ਆ ਪਰ ਇਨ੍ਹਾਂ ਲੋਕਾਂ ਤੋਂ ਬਚਣ ਦੀ ਲੋੜ ਆ ਜੇ ਅਸੀਂ ਆਪਣੀਆਂ ਨਿੱਜੀ ਰੰਜਿਸ਼ਾਂ ਛੱਡ ਕੇ ਇਨ੍ਹਾਂ ਦੇ ਖਿਲਾਫ ਨਾ ਲੜੇ ਨਾ ਤੇ ਪਤਾ ਹੀ ਨਹੀਂ ਕਿ ਕਿੰਨੇ ਕੁ ਤੁਹਾਡੇ ਚੰਗੇ ਚੰਗੇ ਤੁਹਾਡੇ ਬੋਲਣ ਵਾਲੇ ਤੁਹਾਡੇ ਸਟੇਜੀ ਬੁਲਾਰੇ ਇਨ੍ਹਾਂ ਖਰੀਦ ਲੈਣੇ ਆ ਪਤਨੀ ਕਿ ਨਿਕ ਖਰੀਦਲੇ ਹੋਣਗੇ ਕਿਉਂਕਿ ਉਹ ਜਿਹੜਾ ਬੰਦਾ ਗਾਤਰਾ ਪਾ ਕੇ ਦਾੜੀ ਪ੍ਰਕਾਸ਼ ਆ ਸਾਬਤ ਸੂਰਤ ਸਿੱਖ ਲੱਗ ਰਿਹਾ ਸੀ ਮੈਨੂੰ 2.5 ਸਾਲ ਤੋਂ ਔਰ ਅਸੀਂ ਕੌਮ ਦੀਆਂ ਗੱਲਾਂ ਕਰ ਰਹੇ ਹਾਂ ਅਸੀਂ ਹੱਕਾਂ ਦੀਆਂ ਗੱਲਾਂ ਕਰ ਰਹੇ ਹਾਂ ਅਸੀਂ ਬੰਦੀ ਸਿੰਘਾਂ ਦੀਆਂ ਗੱਲਾਂ ਕਰ ਰਹੇ ਹਾਂ ਔਰ ਉਹ ਬੰਦਾ 2.5 ਸਾਲਾਂ ਬਾਅਦ ਆ ਕੇ ਮੈਨੂੰ ਕਹਿ ਰਿਹਾ ਕਿ ਮੈਂ ਇਸਾਈ ਮਿਸ਼ਨਰੀ ਹਾਂ ਔਰ ਮੈਂ ਤੁਹਾਨੂੰ 2.5 ਸਾਲ ਤੋਂ ਆਬਜ਼ਰਵ ਕਰ ਰਿਹਾ ਸੀ ਕਿ ਸਾਡਾ ਮਿਸ਼ਨ ਕਹਿੰਦਾ ਸੀ ਕਿ ਇਹ ਮੈਡਮ ਬਹੁਤ ਪ੍ਰਭਾਵਸ਼ਾਲੀ ਆ ਇਹਨਾਂ ਦੀ ਗੱਲ ਲੋਕ ਸੁਣਦੇ ਆ ਇਹਨਾਂ ਦੀ ਗੱਲ ਲੋਕ ਮੰਨਦੇ ਆ ਇਨਾਂ ਨੂੰ ਆਪਣਾ ਬਣਾ ਲਿਆ ਜਾਵੇ ਬ੍ਰਾਂਡ ਹੁਣ ਤੁਸੀਂ ਇੱਕ ਗੱਲ ਦੇਖੋ ਉਹ ਬੰਦਾ ਮੈਨੂੰ ਇਹ ਗੱਲ ਕਹਿ ਰਿਹਾ ਕਿ ਤੁਸੀਂ ਬੇਸ਼ੱਕ ਸਿੱਖ ਰਹੋ ਫਿਰ ਕੀ ਆ ਇਹਨੂੰ ਨੌਕਰੀ ਸਮਝ ਕੇ ਕਰ ਲਓ ਉਹਨਾਂ ਦੀ ਸੋਚ ਵੇਖੋ ਕਿ ਸਹੱਦ ਤੱਕ ਗਿਰੀ ਹੋਈ ਆ ਸਿੱਖਾਂ ਨੂੰ ਸਿੱਖਾਂ ਦੇ ਚੰਗੇ ਬਲਾਰਿਆਂ ਨੂੰ ਚੰਗੇ ਵਕਤਾ ਨੂੰ ਚੰਗੇ ਸਰੋਤਿਆਂ ਨੂੰ ਖਰੀਦਿਆ ਜਾ ਰਿਹਾ ਬੇਹਦ ਅਫਸੋਸ ਆ ਉਸ ਬੰਦੇ ਦਾ ਤਾਂ ਮੈਂ ਜੋ ਕਰੂੰਗੀ ਉਹ ਮੈਨੂੰ ਪਤਾ ਜਾਂ ਪ੍ਰਮਾਤਮਾ ਨੂੰ ਪਤਾ ਪਰ ਤੁਹਾਡੇ ਨਾਲ ਇਹ ਗੱਲ ਤਾਂ ਸਾਂਝੀ ਕੀਤੀ ਹੈ ਕਿ 2.5 ਸਾਲ ਪਹਿਲਾਂ ਮੇਰੀ ਪੋਸਟ ਪੋਸਟ ਤੇ ਬਹੁਤ ਵਿਰੋਧ ਹੋਇਆ ਸੀ ਕਿ ਅਸੀਂ ਸਾਂਝੀ ਵਾਲਤਾ ਦੀ ਗੱਲ ਨਹੀਂ ਕਰਦੇ ਕਿਹੜੀ ਸਾਂਝੀ ਵਾਲਤਾ ਦੀ ਗੱਲ ਕਰੀਏ ਤੁਸੀਂ ਸਟੇਜਾਂ ਦੇ ਉੱਤੇ ਤੰਤਰ ਮੰਤਰ ਵਿਖਾ ਕੇ ਤੁਸੀਂ ਮੁਰਦੇ ਜਿੰਦੇ ਕਰਨ ਦੀ ਐਕਟਿੰਗ ਕਰ ਕਰਕੇ ਲੋਕਾਂ ਨੂੰ ਮੂਰਖ ਬਣਾ ਕੇ ਆਪਣੇ ਨਾਲ ਜੋੜ ਰਹੇ ਆ ਕੀ ਇਸ ਵਹਿਮ ਭਰਮ ਦਾ ਵਿਰੋਧ ਹੁਣ ਤਰਕਸ਼ੀਲ ਕਰ ਨਹੀਂ ਸਕਦੇ ਹੁਣ ਸੁੱਤੇ ਪਏ ਆ ਕਿਸੇ ਦਾ ਧਿਆਨ ਨਹੀਂ ਇੱਧਰ ਇਹਨਾਂ ਲੋਕਾਂ ਨੇ ਇਸ ਹੱਦ ਤੱਕ ਸਾਡੀਆਂ ਜੜਾਂ 'ਚ ਬੈਠ ਜਾਣਾ ਵਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਨਾ ਸਿੱਖ ਰਹਿਣਾ ਨਾ ਅਸੀਂ ਹਿੰਦੂ ਰਹਿਣਾ ਨਾ ਮੁਸਲਮਾਨ ਰਹਿਣਾ ਸਾਰੇ ਮੁਲਖ ਨੇ ਈਸਾਈ ਬਣ ਜਾਣਾ ਕਿਰਪਾ ਕਰਕੇ ਮੇਰੀ ਗੱਲ ਨੂੰ ਸੋਚਿਓ ਜ਼ਰੂਰ ਇੱਕ ਇੱਕ ਚਲੋ ਮੈਂ ਇੱਕ ਨਹੀਂ ਵਿਖਾਉ ਮੈਂ ਨਹੀਂ ਵਿਕੀ ਪਰ ਪਤਾ ਨਹੀਂ ਮੇਰੇ ਵਰਗੇ ਕਿੰਨੇ ਖਰੀਦਲੇ ਹੋਣਗੇ ਉਹਨਾਂ ਨੇ ਸੋਚ ਕੇ ਦੇਖਿਓ ਮੈਨੂੰ ਬੇਹੱਦ ਅਫਸੋਸ ਆ ਕਿ ਮੈਨੂੰ ਇਹ ਗੱਲ ਸ਼ੇਅਰ ਕਰਨੀ ਪੈ ਰਹੀ ਆ ਔਰ ਉਸ ਉਸ ਬੰਦੇ ਲਈ ਜਿਹਦੀ ਮੈਂ ਇੱਜ਼ਤ ਕਰਦੀ ਸੀ ਉਹਦੇ ਲਈ ਮੈਨੂੰ ਨਹੀਂ ਪਤਾ ਮੈਂ ਕੀ ਕਹਾਂ ਹੁਣ ਵਾਹਿਗੁਰੂ ਜिक्का ਖਾਲਸਾ ਵਾਹਿਗੁਰੂ ਜिक्ਕੀ ਫਤਹਿ